ਸਾਹਮਣੇ ਫਰੇਮ ਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸੋਹਣੀ ਜਗ੍ਹਾ ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਭਖਾਨੀ ਸਾਹਿਬ ਪਾਤਸ਼ਾਹੀ ਦਸਵੀਂ, ਪਾਉਂਟਾ ਸਾਹਿਬ ਦੇ ਲਿਸਟ ਦੇ ਵਿੱਚ ਚੌਥਾ ਗੁਰਦੁਆਰਾ, ਪੰਜਵਾਂ ਵੀ ਕਹਿ ਸਕਦੇ ਆ। ਤੇ ਇੱਧਰ ਗੁਰੂ ਘਰ ਲੰਗਰ, ਦਫ਼ਤਰ, ਬਾਜੀਆਂ ਬੂਜੀਆਂ ਵੀ ਹੈਗੀਆਂ ਨੇ, ਬਾਜੀਆਂ ਵੀ ਹੈਗੀਆਂ ਨੇ ਜਿੱਥੇ ਲੈਣਾ ਕੁਛ ਤਾਂ। ਸਾਹਮਣੇ ਪੀਰ ਬੁੱਧੂ ਸ਼ਾਹ ਦੀਵਾਨ ਹਾਲ ਤੇ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਨੀਲੇ ਚੋਲੇ ਦੇ ਵਿੱਚ, ਪਹਿਲਾ ਧਰਮ ਯੁੱਧ ਸਥਾਨ ਪਾਤਸ਼ਾਹੀ ਦਸਵੀਂ ਸੰਨ ਸੋਲਾਂ ਸੌ ਛਿਆਸੀ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਰਿਹਾ ਕਰਦੇ ਸੀਗੇ। ਤੇ ਜਿਹੜਾ ਜੰਗ ਹੋਇਆ ਉਹ ਜਿਹੜਾ ਪਿੱਛੇ ਗੁਰਦੁਆਰਾ ਆਪਾਂ ਛੱਡ ਕੇ ਆਏ ਹਾਂ, ਗੁਰਦੁਆਰਾ ਧੀਰਗੜ੍ਹੀ ਸਾਹਿਬ, ਉੱਥੇ ਹੋਇਆ। ਤੇ ਇੱਥੇ ਤਿਆਰੀ ਚੱਲੀ ਸੀ ਜੰਗ ਦੀ। ਸੋ ਸਾਹਮਣੇ ਸੂਰਮੇ, ਨਿਸ਼ਾਨ ਸਾਹਿਬ, ਦਰਬਾਰ ਸਾਹਿਬ। ਤੇ ਆਜੋ ਤੁਹਾਨੂੰ ਲੈ ਚੱਲਦੇ ਹਾਂ। ਪਹਾੜਾਂ ਦੀ ਗੋਦ ਦੇ ਬਿਲਕੁਲ ਵਿੱਚ ਵਸਿਆ ਹੋਇਆ ਗੁਰਦੁਆਰਾ ਸਾਹਿਬ ਹੈ। ਸਾਹਮਣੇ ਖੇਤ ਸੋਹਣੇ ਤੇ ਨੇੜੇ ਹੀ ਪਹਾੜ ਨੇ, ਜ਼ਿਆਦਾ ਦੂਰ ਨਹੀਂ ਹੈਗੇ। ਦਰਬਾਰ ਸਾਹਿਬ ਤੇ ਇੱਥੋਂ ਦਾ ਕੀ ਇਤਿਹਾਸ ਹੈ ਉਹ ਆ ਸਾਹਮਣੇ ਲਿਖਿਆ ਹੋਇਆ ਹੈ, ਵੀਡੀਓ ਪੋਜ਼ ਕਰਕੇ ਪੜ੍ਹ ਲੈਣਾ। ਇਹ ਆਹ ਵਾਲਾ ਇਤਿਹਾਸ ਹੈ ਜੀ। ਭਖਾਨੀ ਸਾਹਿਬ ਦੇ ਯੁੱਧ ਦੇ ਵਿੱਚ ਪੀਰ ਬੁੱਧੂ ਸ਼ਾਹ ਦਾ ਬਹੁਤ ਵੱਡਾ ਯੋਗਦਾਨ ਸੀਗਾ ਤੇ ਇਸ ਕਰਕੇ ਉਹਨਾਂ ਦੀ ਯਾਦ ਦੇ ਵਿੱਚ ਇਹ ਇੱਕ ਹਾਲ ਤਿਆਰ ਹੋ ਰਿਹਾ, ਪੀਰ ਬੁੱਧੂ ਸ਼ਾਹ ਦੀਵਾਨ ਹਾਲ। ਹਜੇ ਇਹਦਾ ਕੰਮ ਚੱਲੀ ਜਾਂਦਾ ਉਸਾਰੀ ਦਾ। ਤੇ ਇੱਥੇ ਜਿਵੇਂ ਕੋਈ ਦੀਵਾਨ ਹੋਣ ਕਰਨਗੇ ਤੇ ਉਹਨਾਂ ਦਾ ਜੋੜ ਮੇਲਾ ਹੁੰਦਾ ਤੇ ਇੱਥੇ ਦੀਵਾਨ ਲੱਗਣ ਕਰਨਗੇ, ਜਿਵੇਂ ਕੋਈ ਇਤਿਹਾਸਕ ਪੁਰਬ ਹੁੰਦਾ, ਜਿਵੇਂ ਹੁਣ ਪਿੱਛੇ ਆ ਦੋ ਤਿੰਨ ਦਿਨ ਪਹਿਲਾਂ ਗੁਰਪੁਰਬ ਲੰਘਿਆ। ਗੁਰਦੁਆਰਾ ਸ੍ਰੀ ਭਖਾਨੀ ਸਾਹਿਬ ਦੇ ਬਿਲਕੁਲ ਬੈਕ ਸਾਈਡ ਇੱਕ ਜਾਮੁਨ ਦਾ ਦਰਖਤ ਲੱਗਾ ਹੋਇਆ ਹੈ। ਇਹ ਜਾਮੁਨ ਦੇ ਦਰਖਤ ਦਾ ਇਹ ਇਤਿਹਾਸ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਇੱਥੇ ਆਏ ਸੀਗੇ ਤਾਂ ਉਹਨਾਂ ਨੇ ਪੰਜ ਕਿੱਲੇ ਗੱਡੇ ਸੀਗੇ ਘੋੜੇ ਬੰਨ੍ਹਣ ਵਾਸਤੇ, ਤੇ ਉਹ ਪੰਜ ਕਿੱਲਿਆਂ ਦੇ ਵਿੱਚੋਂ ਇਹ ਵਾਲਾ ਜਿਹੜਾ ਕਿੱਲਾ ਹੈ ਇਹ ਦਰਖਤ ਬਣਿਆ, ਫੁੱਟ ਗਿਆ, ਯਾਨੀ ਕਿ ਫੁੱਟਣ ਤੋਂ ਬਾਅਦ ਇਹ ਅੱਜ ਜਾਮੁਨ ਦਾ ਰੂਪ ਲਿਆ ਹੋਇਆ ਇਹਨੇ। ਤੇ ਇੱਥੋਂ ਦੀ ਇਹ ਮਹਾਨਤਾ ਹੈ ਕਿ ਇੱਥੇ ਦੇ ਜਿਹੜੇ ਆ ਜਾਮੁਨ ਦੇ ਪੱਤੇ ਨੇ, ਲੋਕ ਪ੍ਰਸ਼ਾਦ ਦੇ ਰੂਪ 'ਚੋਂ ਲੈ ਕੇ ਘਰ ਜਾਂਦੇ ਨੇ। ਆਹ ਇੱਥੋਂ ਦਾ ਇਤਿਹਾਸ ਲਿਖਿਆ ਹੋਇਆ ਹੈ। ਤੇ ਬਾਬਾ ਜੀ ਦੀ ਛਤਰ ਛਾਇਆ ਹੇਠ ਇਹ ਵਾਲਾ ਜਿਹੜਾ ਸਾਰਾ ਥੱਡ ਥੜਾ ਇਹਨਾਂ ਨੇ ਇਕੱਲਿਆਂ ਨੇ ਤਿਆਰ ਕੀਤਾ ਹੈ। ਤੇ ਭਾਈ ਸਾਹਿਬ ਭਾਈ ਪ੍ਰਵਿੰਦਰ ਸਿੰਘ ਵੀ ਅੱਜ ਸੇਵਾ ਤੇ ਲੱਗੇ ਹੋਏ ਨੇ।
ਪਰਵਿੰਦਰ ਸਿੰਘ ਇਹੋ ਜਿਹੇ ਕੰਮ ਕਰਦੇ ਰਹਿੰਦੇ ਨੇ, ਮੈਂ ਇਹਨਾਂ ਦੀਆਂ ਵੀਡੀਓ ਵੇਖੀਆਂ। ਕਿੱਥੇ ਕਰਦੇ ਹੋ ਬਾਬਾ ਜੀ ਸੇਵਾ?
ਗੁਰਦੁਆਰਾ ਕੁਸ਼ਟ ਨਿਵਾਰਨ ਸਾਹਿਬ ਸ਼ੇਖੂਪੁਰ।
ਸ਼ੇਖੂਪੁਰ, ਸ਼ੇਖੂਪੁਰ ਗੁਰਦੁਆਰਾ ਸਾਹਿਬ ਹੈ ਘਨੌਰ ਦੇ ਨੇੜੇ ਤੇੜੇ ਹੈ ਨਾ?
ਹਾਂ, ਘਨੌਰ ਤੋਂ ਪਟਿਆਲੇ ਵਾਲੀ ਰੋਡ ਤੇ।
ਤੇ ਘਨੌਰ ਤੋਂ ਪਟਿਆਲਾ ਵਾਲੇ ਰੋਡ ਤੇ ਉੱਥੇ ਸੇਵਾ।
ਪਟਿਆਲੇ ਰੋਡ ਸਾਹਿਬ ਜੀ ਦਾ ਗੁਰਦੁਆਰਾ।
ਕਿੰਨਾ ਦਾ ਜੀ?
ਗੁਰੂ ਤੇਗ ਬਹਾਦਰ ਸਾਹਿਬ ਦਾ।
ਗੁਰੂ ਤੇਗ ਬਹਾਦਰ ਜੀ, ਇਤਿਹਾਸਿਕ ਗੁਰਦੁਆਰਾ ਹੈ। ਠੀਕ ਹੈ, ਠੀਕ ਹੈ। ਸੋ ਕਰਦੇ ਰਹਿੰਦੇ ਨੇ ਤੇ ਅੱਜ ਇੱਥੇ ਵੀ ਸੁਭਾਗਿਆ ਪ੍ਰਾਪਤ ਹੋਇਆ ਥੋੜਾ ਜਿਹਾ।
ਆ ਬੇਲਚੇ ਨਾਲ ਭਰੋ ਮਾਲ।
ਲਿਆਓ ਜੀ ਬਾਬਾ ਜੀ।
ਇੱਥੇ ਸਿੱਟ ਗਈ।
ਇਹ ਕਿ ਉਹ ਪਰ ਇਹ ਉਹ ਵਾਲਾ ਠੀਕ ਆ, ਭਰੋ ਬਾਬਾ ਜੀ।
ਆ ਮਿੱਟੀ ਜੀ ਭਰ ਲਓ, ਮਿੱਟੀ ਜੀ। ਆ ਲਓ, ਹੌਲੀ ਹੌਲੀ ਨਾ ਬੇਲਚੇ ਨਾਲ ਭਰ ਲਓ।
ਲਓ ਜੀ। ਤੇ ਇੱਥੇ ਠੰਡਾ ਜਿਹਾ ਵਾਤਾਵਰਨ ਹੈ ਤੇ ਸਾਹਮਣੇ ਪਹਾੜ ਨੇ ਤੇ ਕੰਮ ਕਰਨ ਨੂੰ ਦਿਲ ਜਿਹਾ ਵੀ ਲੱਗਾ ਹੋਇਆ। ਉਂ ਵੀ ਅਸੀਂ ਵਿਹਲੇ ਸਾ ਘਰੋਂ ਕੱਢੇ ਹੋਏ ਆ। ਇੱਕ ਮੇਰੇ ਨਾਲ ਦਾ ਜਿਹੜਾ ਬਾਈ ਆਇਆ, ਇਹ ਕਹਿੰਦਾ, ਇਹ ਬਾਬਾ ਜੀ ਕਹਿੰਦਾ ਮੈਂ ਦੋ ਮਹੀਨੇ ਇੱਥੇ ਰਹਿਣਾ ਕਿਰਾਏ ਤੇ ਲੈ ਕੇ ਘਰ, ਇਹਦਾ ਕੋਈ ਰਾਹ ਰੂਹ ਲੱਭੀਏ। ਇਹ ਕਹਿੰਦਾ ਇਹ ਕੰਮ, ਇਹ ਸਰਕਾਰੀ ਨੌਕਰ ਹੈ ਬਾਬਾ ਜੀ। ਹਾਂ, ਤੇ ਇਹ ਕਹਿੰਦਾ ਮੈਂ ਨਾ ਦੋ ਮਹੀਨੇ ਹਿਮਾਚਲ ਰਹਿਣਾ ਹੈ।
ਹਲੋ। ਇੰਨਾ ਇੰਨਾ
ਇਹਦੇ ਨਾਲ ਇਹਨੂੰ ਪੱਟ ਪਹਿਲਾਂ।
ਪੈਰ ਵਿੱਚ ਰੱਖ ਕੇ ਖਿੱਚ ਖਿੱਚ ਕੇ ਇੰਨਾ ਪੈਰ ਵਿੱਚ।
ਹਾਂ, ਦੋ ਮਹੀਨੇ ਇਹਨਾਂ ਨੇ ਇੱਥੇ ਰਹਿਣਾ।
ਵੈਰੀ ਗੁੱਡ।
ਸੋ ਚਲੋ ਜਿੰਨੀ ਕੋ ਸੇਵਾ ਦਾ ਸੁਭਾਗਿਆ ਮਿਲਦਾ ਸੇਵਾ ਕਰਦੇ ਆ ਤੇ ਫਿਰ ਦੇਖਦੇ ਆ ਸਾਹਮਣੇ ਗੁਰਦੁਆਰਾ ਸਾਹਿਬ। ਜਦੋਂ ਆਪਾਂ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਦੇ ਦਰਸ਼ਨ ਕਰਨ ਆਣੇ ਆ ਤਾਂ ਪੰਜ ਗੁਰਦੁਆਰਿਆਂ ਦੀ ਲੜੀ ਹੈ, ਜਿਵੇਂ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ, ਭਾਈ ਕਿਰਪਾਲ ਦਾਸ ਜੀ ਦਾ ਗੁਰਦੁਆਰਾ, ਤੇ ਫਿਰ ਆਪਣਾ ਇੱਕੋ ਰੂਟ ਤੇ ਤਿੰਨ ਗੁਰਦੁਆਰੇ ਪੈ ਜਾਂਦੇ ਨੇ, ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ, ਗੁਰਦੁਆਰਾ ਸ੍ਰੀ ਤੀਰਗੜ੍ਹ ਸਾਹਿਬ ਤੇ ਗੁਰਦੁਆਰਾ ਸ੍ਰੀ ਭਖਾਨੀ ਸਾਹਿਬ। ਗੁਰਦੁਆਰਾ ਸ੍ਰੀ ਸ਼ੇਰਗੜ੍ਹ ਸਾਹਿਬ ਤੇ ਗੁਰੂ ਸਾਹਿਬ ਜੀ ਨੇ ਸ਼ੇਰ ਦਾ ਉਧਾਰ ਕੀਤਾ ਸੀਗਾ ਤੇ ਗੁਰਦੁਆਰਾ ਤੀਰਗੜ੍ਹੀ ਸਾਹਿਬ ਤੇ ਭਖਾਨੀ ਦਾ ਯੁੱਧ ਹੋਇਆ ਸੀ, ਜਿੱਥੇ ਬਾਈ ਧਾਰ ਦੇ ਰਾਜਿਆਂ ਨੂੰ ਮਾਤ ਪਾਈ ਸੀ। ਤੇ ਇਹ ਗੁਰਦੁਆਰਾ ਸ੍ਰੀ ਭਖਾਨੀ ਸਾਹਿਬ ਜਿੱਥੇ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰਿਹਾਇਸ਼ ਕੀਤੀ ਸੀ ਕੁਛ ਟਾਈਮ ਲਈ। ਸੋ ਕਦੇ ਤੁਹਾਡਾ ਟਾਈਮ ਲੱਗੇ ਤਾਂ ਇਸ ਜਗ੍ਹਾ ਤੇ ਦਰਸ਼ਨ ਕਰਨ ਜ਼ਰੂਰ ਆਉਣਾ। ਫਿਰ ਤੁਹਾਨੂੰ ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।